ਨਾਨਕ ਦੇਵ ਹਸਪੀਟਲ ਗਾਇਨੀ ਵਾਰਡ ਦਾ ਦੌਰਾ ਕਰ ਰਹੇ ਆ ਔਰ ਬਾਕੀ ਵੀ ਵਾਰਡ ਜਿਹੜੀਆਂ ਨੇ ਉਹ ਵੇਖਣੀਆਂ ਨੇ, ਕੁਝ ਵੇਖੀਆਂ ਨੇ ਔਰ ਮੁਸ਼ਕਲਾਂ ਜਿਹੜੀਆਂ ਲੋਕਾਂ ਦੀਆਂ ਸੁਣ ਰਹੇ ਆ, ਜਿਹੜੇ ਮਰੀਜ਼ਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ।
ਰਾਤੀ ਨਾ
ਕਿਤੇ ਡਾਕਟਰਸ ਦਾ ਜਿਹੜਾ ਕਮਿਊਨੀਕੇਸ਼ਨ ਗੈਪ ਹੈ, ਉਹਨਾਂ ਨੂੰ ਵੀ ਠੀਕ ਕਰਨ ਨੂੰ ਕਿਹਾ ਕਿ ਆਪਣਾ ਕਮਿਊਨੀਕੇਸ਼ਨ ਗੈਪ ਠੀਕ ਕਰੋ। ਜਿਵੇਂ ਜ਼ਿਆਦਾ ਇੱਥੇ ਲੇਬਰ ਰੂਮ ਹੈ, ਜਿੱਥੇ ਬੱਚਿਆਂ ਦਾ ਜਨਮ ਹੁੰਦਾ ਹੈ, ਜਿੱਥੇ ਮਾਵਾਂ ਦਿੰਦੀਆਂ ਨੇ, ਉੱਥੇ ਕਈ ਕਈ ਤਰ੍ਹਾਂ ਦੇ ਕੇਸ ਆਉਂਦੇ ਨੇ। ਕਈ ਬੱਚੇ ਜਿਨ੍ਹਾਂ ਦੀ ਅੰਦਰ ਡੈਥ ਹੋ ਚੁੱਕੀ ਹੈ, ਉਹਨੂੰ ਟਾਈਮ ਲੱਗਦਾ ਆਉਣ 'ਚ। ਪਰ ਜਿਹੜੇ ਉਹਨਾਂ ਦੇ ਨਾਲ ਪੇਰੈਂਟਸ ਨੇ, ਉਹ ਤੇ ਮੰਨਦੇ ਆ ਕਿ ਸਾਨੂੰ ਇਹ ਚੀਜ਼ ਦਾ ਪਤਾ ਹੈ, ਪਰ ਉਹ ਚਾਹੁੰਦੇ ਕਿ ਸਮੇਂ-ਸਮੇਂ ਤੇ ਸਾਨੂੰ ਪਤਾ ਲੱਗਦਾ ਰਹੇ ਵੀ ਸਟੇਟਸ ਕੀ ਹੈ। ਪਰ ਉਹ ਸਟੇਟਸ ਕਿਤੇ ਨਾ ਕਿਤੇ ਇਹਨਾਂ ਦਾ ਕਮਿਊਨੀਕੇਸ਼ਨ ਗੈਪ ਹੈ। ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਇਹ ਕਮਿਊਨੀਕੇਸ਼ਨ ਗੈਪ ਨਹੀਂ ਰਹਿਣਾ ਚਾਹੀਦਾ, ਤੁਸੀਂ ਇਮੀਡੀਏਟਲੀ ਜਾਂ 5-4 ਘੰਟਿਆਂ ਬਾਅਦ ਦੱਸੋ। ਜ਼ਿਆਦਾਤਰ ਜਿਹੜੇ ਇੱਥੇ ਪੇਸ਼ੈਂਟ ਆਉਂਦੇ ਨੇ ਉਹ ਅਨਪੜ੍ਹ ਨੇ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਕਿਸੇ ਗੱਲ ਦਾ ਔਰ ਉਹ ਛੇਤੀ ਭਾਵੁਕ ਵੀ ਹੋ ਜਾਂਦੇ ਆ। ਪਰ ਸਾਡਾ ਫਰਜ਼ ਬਣਦਾ ਆ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਿਭਾਈਏ। ਸਾਨੂੰ ਪਤਾ ਆ ਅਸੀਂ ਕਿਸ ਫੀਲਡ ਦੇ ਵਿੱਚ ਜੌਬ ਕਰਨੀ ਹੈ, ਕਿੰਨਾ ਇਹਦੇ 'ਚ ਜਿਹੜੇ ਮੁਸ਼ਕਲਾਂ ਨੇ ਆਉਣੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਨੂੰ ਉੱਦਾਂ ਛੱਡ ਦਿਆਂਗੇ, ਕਿਉਂਕਿ ਜਿੱਥੇ ਬੰਦਾ ਇਲਾਜ ਕਰਾਉਣ ਲਈ ਆਉਂਦਾ ਉਹਦੀ ਆਸਥਾ ਹੁੰਦੀ ਹੈ। ਔਰ ਉਹ ਮੈਂ ਡਾਕਟਰ ਸਾਹਿਬ ਨੂੰ ਨਾਲ ਪ੍ਰਿੰਸੀਪਲ ਸਾਹਿਬ ਵੀ ਨੇ, ਐਮਐਸ ਵੀ ਨੇ, ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨੂੰ ਨੋਟ ਕਰਕੇ ਹੱਲ ਕਰੋ। ਕੁਝ ਪਾਣੀ ਦੀਆਂ ਮੁਸ਼ਕਲਾਂ ਨੇ, ਬਾਥਰੂਮ ਬਹੁਤ ਗੰਦੇ ਹੈ, ਉਹਨੂੰ ਪਬਲਿਕ ਹੈਲਥ ਡਿਪਾਰਟਮੈਂਟ ਵਾਲਿਆਂ ਨੂੰ ਵੀ ਬੁਲਾਇਆ ਹੈ। ਜਿਹੜਾ ਕੈਂਸਰ ਦਾ ਹਸਪੀਟਲ ਨਾਲ ਬਣ ਰਿਹਾ ਉਹ ਡਿਲੇ ਹੋ ਰਿਹਾ ਹੈ, ਉਹਦੀ ਵੀ ਅੱਜ ਮੀਟਿੰਗ ਜਿਹੜੀ ਅਸੀਂ ਰੱਖੀ ਹੈ ਵੀ ਉਹ ਕਿਉਂ ਡਿਲੇ ਹੋ ਰਿਹਾ। ਸੋ ਜਿੰਨੀਆਂ ਵੀ ਮੁਸ਼ਕਲਾਂ ਨੇ ਮੈਂ ਅੱਜ ਸਾਰੀਆਂ ਨੋਟ ਕਰਾ ਕੇ ਪਬਲਿਕ ਹੈਲਥ ਜਿਹੜੇ ਪਬਲਿਕ ਹੈਲਥ ਵਾਲੇ ਉਹ ਵੀ ਨਾਲ ਆਏ ਨੇ, ਡਿਪਾਰਟਮੈਂਟ ਵਾਲੇ, ਉਹ ਇਮੀਡੀਏਟਲੀ 2-4 ਦਿਨ ਦੇ ਵਿੱਚ ਜਿਹੜੀਆਂ ਠੀਕ ਜਲਦੀ ਹੋ ਸਕਦੀਆਂ ਉਹ ਕਰਾਵਾਂਗੇ। ਜੇ ਕੋਈ ਵੱਡੇ ਇਨਫਰਾਸਟ੍ਰਕਚਰ ਦੀ ਲੋੜ ਪਈ ਉਹ ਸਰਕਾਰ ਨੂੰ ਲਿਖਾਂਗੇ, ਜੇ ਕੋਈ ਐਮਪੀ ਲੈਡ ਤੋਂ ਹੋ ਸਕਦਾ ਹੋਇਆ ਉਹ ਮੈਂ ਛੋਟਾ ਮੋਟਾ ਕੰਮ ਜਿਹੜਾ ਐਮਪੀ ਲੈਡ ਤੋਂ ਕਰਾ ਦਾਂਗਾ।
ਤੁਹਾਡੇ ਆਉਣ ਤੋਂ ਪਹਿਲਾਂ ਇੱਕ ਜਿਹੜਾ ਪਰਿਵਾਰ ਆ, ਕਾਫੀ ਉਹਨਾਂ ਨੂੰ ਬੱਚੇ ਨੂੰ ਲੈ ਕੇ ਪ੍ਰੋਬਲਮ ਆ ਰਹੀ ਸੀ, ਤੁਹਾਡੇ ਨਾਲ ਮੁਲਾਕਾਤ ਕੀਤੀ, ਉਹਦਾ ਕੁਝ ਹੱਲ ਨਿਕਲਿਆ?
ਹੱਲ ਇਹੀ ਨਿਕਲਿਆ ਕਿ ਕਮਿਊਨੀਕੇਸ਼ਨ ਗੈਪ ਹੈ, ਅੰਦਰੋਂ ਦੱਸਿਆ ਨਹੀਂ ਗਿਆ ਨਾ ਉਹਨਾਂ ਨੂੰ ਪ੍ਰੋਪਰ ਵੇ। ਦੂਸਰੀ ਗੱਲ ਉਹ ਕਹਿੰਦੇ ਜੇ ਅਸੀਂ ਦੱਸਿਆ, ਬੰਦੇ ਜਿਵੇਂ ਅਟੈਂਡੈਂਟ ਜ਼ਿਆਦਾ ਨੇ, ਕਿਸੇ ਵੇਲੇ ਅਟੈਂਡੈਂਟ ਦੂਸਰਾ ਨੂੰ ਪਤਾ ਲੱਗ ਜਾਂਦਾ। ਹੁਣ ਉਹ ਇਹਨਾਂ ਨੂੰ ਤਸੱਲੀ ਨਾਲ ਗੱਲ ਸਮਝਾਉਣੀ ਚਾਹੀਦੀ ਹੈ। ਜਿਹੜੀ ਆਪਾਂ ਇੱਕ ਡਾਕਟਰ ਵੇ ਨਾਲ ਗੱਲ ਕਰਾਂਗੇ ਉਹ ਇਹਨਾਂ ਦੀ ਸਮਝ 'ਚ ਨਹੀਂ ਪੈਣੀ, ਇੱਕ ਥੋੜ੍ਹਾ ਜਿਹਾ ਸਮਾਜਿਕ ਵੇ ਨਾਲ ਗੱਲ ਕਰਨੀ ਪਊਗੀ, ਸਹੀ ਤਰੀਕੇ ਨਾਲ ਦੱਸਣਾ ਪਊਗਾ। ਉਹ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਸਹੀ ਤਰੀਕੇ ਨਾਲ ਇਹਨਾਂ ਨੂੰ ਦੱਸੋ ਤਾਂ ਕਿ ਮੁਸ਼ਕਲਾਂ ਦਾ ਸਾਹਮਣਾ ਨਾ ਕਰਨ। ਔਰ ਗਰੀਬ ਇੱਥੇ ਇਲਾਜ ਕਰਾਉਣ ਨੂੰ ਆਉਂਦਾ ਹੈ ਔਰ ਇੱਥੇ ਜਿਹੜੇ ਕੁਛ ਜਿਹੜੀਆਂ ਸ਼ਿਕਾਇਤਾਂ ਨੇ ਉਹ ਵੀ ਮੈਂ ਇਹਨਾਂ ਨਾਲ ਡਿਸਕਸ ਕੀਤੀਆਂ ਨੇ ਕਿ ਜਿਹੜੇ ਏਜੰਟ ਇੱਥੇ ਤੁਰੇ ਫਿਰਦੇ ਨੇ, ਖਾਸ ਕਰਕੇ ਟੈਸਟ ਵਾਲੇ, ਦਵਾਈਆਂ ਲੈ ਕੇ ਦੇਣ ਵਾਲੇ, ਉਹਨਾਂ ਏਜੰਟਾਂ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਿੱਛੇ ਵੀ ਪਰਚੇ ਕਰਾਏ ਸੀ। ਹੁਣ ਵੀ ਮੈਂ ਇਹਨਾਂ ਨੂੰ ਇੰਸਟਰਕਸ਼ਨ ਦਿੱਤੀ ਹੈ ਕਿ ਉਹਨਾਂ ਦੇ FIR ਦਰਜ ਕਰਾਓ ਜਿਹੜਾ ਕੋਈ ਫੜਿਆ ਜਾਂਦਾ। ਔਰ ਇਹਦੇ ਵਾਸਤੇ ਜੇ ਕੋਈ ਸਾਨੂੰ ਪ੍ਰਾਈਵੇਟ ਤੌਰ 'ਤੇ ਵੀ ਮੁਹਿੰਮ ਚਲਾਉਣੀ ਪਈ ਅਸੀਂ ਚਲਾਵਾਂਗੇ, ਕਿਉਂਕਿ ਜਿਹੜੇ ਟੈਸਟ ਆ ਉਹ ਅੰਦਰ ਮਸ਼ੀਨਾਂ ਸੀ, ਡਿਪਾਰਟਮੈਂਟ ਜਿਹੜਾ ਉਹ ਪੂਰਾ ਚਲਾ ਕੇ ਦਿੱਤਾ, ਮਸ਼ੀਨਾਂ ਹੈਗੀਆਂ ਨੇ। ਜੇ ਉਹਦੇ ਕੋਈ ਦਿੱਕਤ ਹੈ ਸਾਡੇ ਧਿਆਨ 'ਚ ਲਿਆਓ, ਜਦੋਂ ਅਸੀਂ ਆਉਂਦੇ ਉਦੋਂ ਧਿਆਨ 'ਚ ਗੱਲ ਆਉਂਦੀ ਹੈ। ਇਹ ਗੱਲਾਂ ਪਹਿਲਾਂ ਧਿਆਨ 'ਚ ਆਉਣੀਆਂ ਚਾਹੀਦੀਆਂ ਕਿ ਸਾਡੇ ਕੋਲ ਪਹੁੰਚ ਕਰਨ ਡਾਕਟਰ ਸਾਹਿਬਾਨ ਵੀ ਆਹ ਕਮੀਆਂ ਪੇਸ਼ੀਆਂ ਨੇ, ਇਹਨੂੰ ਦੂਰ ਕਰੋ। ਜੇ ਅਸੀਂ ਨਾ ਕਰੀਏ ਫਿਰ ਹੈ, ਕਿਉਂਕਿ ਜਿਹੜਾ ਛੋਟਾ ਮੋਟਾ ਕੰਮ ਕੋਈ 5, 7, 10 ਲੱਖ ਦਾ ਉਹ ਮੈਂ ਐਮਪੀ ਲੈਡ 'ਚੋਂ ਕਰਾ ਸਕਦਾ। ਜੇ ਕੋਈ ਵੱਡੀ ਗੱਲ ਉਹ ਸਰਕਾਰ ਦੇ ਧਿਆਨ 'ਚ ਲਾਵਾਂਗੇ, ਸਰਕਾਰ ਨਾ ਕਰੂਗੀ ਇੱਕ ਅਲੱਗ ਗੱਲ ਹੈ, ਪਰ ਸਮੇਂ-ਸਮੇਂ ਤੇ ਸਾਡੀ ਗੱਲ ਕਰਨੀ ਤੇ ਬਣਦੀ ਹੈ ਨਾ। ਸੋ ਉਹਦੇ ਵਾਸਤੇ ਵੀ ਅਸੀਂ ਹੁਣ ਇਹਨਾਂ ਨਾਲ ਮੀਟਿੰਗ ਕੀਤੀ ਆ ਔਰ ਕੈਂਸਰ ਹਸਪੀਟਲ ਦਾ ਜਿਹੜਾ ਬਣ ਜਾ ਰਿਹਾ ਲਾਗੇ ਸਾਡੇ, ਉਹ ਵੀ ਬਣ ਕੇ ਤਿਆਰ ਹੈ, ਪਰ ਉਹ ਡਿਲੇ ਹੋ ਰਿਹਾ। ਉਹਦੀ ਵੀ ਹੁਣ ਜਿਹੜੀ ਇਸ ਰਿਵਿਊ ਮੈਂ ਹੁਣੇ ਕਰਨਾ ਹੈ।
ਡਾਕਟਰਾਂ ਦਾ ਜਿਹੜਾ ਬਿਹੇਵ ਆ, ਉਹ ਤੋਂ ਵੀ ਜਿਹੜੇ ਇੱਥੇ ਲੋਕ ਪਹੁੰਚਦੇ ਨੇ ਉਹ ਕਾਫੀ ਪਰੇਸ਼ਾਨ ਨੇ, ਉਹਨਾਂ ਦਾ ਬਿਹੇਵ ਡਾਕਟਰਾਂ ਦਾ ਜਿਹੜਾ ਉਹ ਚੰਗਾ ਨਹੀਂ।
ਬਿਲਕੁਲ ਬਿਹੇਵ ਨਹੀਂਗਾ ਠੀਕ। ਮੈਂ ਉਹਨਾਂ ਨੂੰ ਇਹੀ ਗੱਲ ਮੈਂ ਕਹੀ ਹੈ ਕਿ ਤੁਹਾਨੂੰ ਇਹ ਸਮਾਜਿਕ ਜਿਹੜਾ ਤਾਣਾ ਬਾਣਾ, ਤੁਹਾਨੂੰ ਇਹਨੂੰ ਸਮਝਣਾ ਪਊਗਾ। ਤੁਸੀਂ ਡਾਕਟਰੀ ਵੇ ਨਾਲ ਠੀਕ ਹੈ, ਤੁਹਾਨੂੰ ਲੱਗਦਾ ਹੋਵੇਗਾ ਤੁਸੀਂ ਆਪਣੇ ਤਰੀਕੇ ਨਾਲ ਕਿ ਸਾਨੂੰ ਇੰਨੀ ਗੱਲ ਕਰ ਲਈ ਬਹੁਤ ਸਹਿਮਤ ਹੈ, ਪਰ ਨਹੀਂ, ਸਾਨੂੰ ਇੱਕ ਮੁਹੱਬਤ ਵਾਲੀ ਭਾਸ਼ਾ ਵਰਤਣੀ ਪਊਗੀ ਇਹਨਾਂ ਦੇ ਨਾਲ ਗੱਲਬਾਤ ਕਰਨ ਲੱਗਿਆ, ਕਿਉਂਕਿ ਇੱਕ ਤੇ ਉਹਦਾ ਪਰੇਸ਼ਾਨ ਹੈ, ਇੱਕ ਤੇ ਉਹਦਾ ਮਰੀਜ਼, ਦੂਜਾ ਪਤਾ ਨਹੀਂ ਬਚਦਾ ਜਾਂ ਨਹੀਂ ਬਚਦਾ, ਬੱਚਾ ਅੰਦਰ ਡੈਥ ਹੋ ਚੁੱਕੀ ਹੈ, ਉਹ ਤੇ ਪਰੇਸ਼ਾਨੀ 'ਚ ਹੈ ਪਰਿਵਾਰ ਸਾਰਾ। ਸੋ ਉਹਨਾਂ ਨੂੰ ਹਲੀਮੀ ਨਾਲ ਜੇ ਗੱਲ ਕਰਾਂਗੇ, ਉਹ ਵੀ ਸਮਝਦੇ ਹਿਊਮਨ ਨੇ, ਉਹ ਕੋਈ ਸਾਡੇ ਤੋਂ ਬਾਹਰ ਨਹੀਂ ਗਏ, ਉਹ ਗੱਲ ਸਮਝਦੇ ਨੇ। ਸਾਨੂੰ ਇਹ ਗੱਲ ਕਰਨ ਦਾ ਇੱਕ ਤਰੀਕਾ ਸਿੱਖਣਾ ਪਊਗਾ, ਗੱਲ ਹੋਰ ਕੁਝ ਨਹੀਂ ਗੀ।
ਠੀਕ ਹੈ।